ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਬਲੱਡ ਡੋਨੇਸ਼ਨ ਕੈਂਪ ਭੁਪਿੰਦਰਾ ਗਲੋਬਲ ਸਕੂਲ ਬਿੰਜੋਕੀ ਵਿਖੇ ਲਗਾਇਆ ਗਿਆ, ਜਿੱਥੇ ਸਭ ਤੋਂ ਪਹਿਲਾਂ ਸ਼ਬਦ ਗਾਇਨ ਕੀਤਾ ਗਿਆ ਤੇ ਇਸ ਮੌਕੇ ਪਹੁੰਚੇ ਮੁੱਖ ਮਹਿਮਾਨ ਸਮੇਤ ਹੋਰ ਆਏ ਲੋਕਾਂ ਨੇ ਭੁਪਿੰਦਰਾ ਗਲੋਬਲ ਸਕੂਲ ਦੇ ਇਸ ਕਾਰਜ ਨੂੰ ਬਹੁਤ ਹੀ ਵਧੀਆ ਦੱਸਿਆ। ਉਹਨਾਂ ਕਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਬਗੈਰ ਕਿਸੇ ਜਸ਼ਨ ਤੋਂ, ਢੋਲ ਢਮੱਕੇ ਤੋਂ ਅਜਿਹਾ ਕੰਮ ਕੀਤਾ ਜਾਵੇ ਨਾਲ ਕਿਸੇ ਲੋੜਵੰਦ ਦਾ ਫਾਇਦਾ ਹੋ ਸਕੇ ਅਤੇ ਖੂਨਦਾਨ ਤੋਂ ਵੱਡਾ ਕੋਈ ਦਾਨ ਨਹੀਂ। ਇਸ ਸੰਬੰਧੀ ਗੱਲਬਾਤ ਕਰਦਿਆਂ ਸਕੂਲ ਦੀ ਮੈਨੇਜਿੰਗ ਡਾਇਰੈਕਟਰ ਮੈਡਮ ਲਖਵੀਰ ਕੌਰ ਢੀਂਡਸਾ ਨੇ ਕਿਹਾ, ਹਰੇਕ ਸਾਲ ਉਹ ਇੱਕ ਬਲੱਡ ਡੋਨੇਸ਼ਨ ਕੈਂਪ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਾਉਣਗੇ ਅਤੇ ਉਹਨਾਂ ਦੂਸਰੇ ਸਕੂਲਾਂ ਨੂੰ ਅਤੇ ਦੂਸਰੀਆਂ ਸੰਸਥਾਵਾਂ ਨੂੰ ਵੀ ਕਿਹਾ ਕਿ ਇਹਨਾਂ ਦਿਨਾਂ ਦੇ ਵਿੱਚ ਅਜਿਹਾ ਕੋਈ ਕਾਰਜ ਕੀਤਾ ਜਾਵੇ ਜਿਸ ਨਾਲ ਕਿਸੇ ਵਿਅਕਤੀ ਦੀ ਜਾਂ ਕਿਸੇ ਸਮਾਜ ਦੀ ਕੋਈ ਭਲਾਈ ਹੋ ਸਕੇ।
ਜੀ ਸਰ, ਤੁਹਾਡਾ ਸ਼ੁਭ ਨਾਮ ਜੀ?
ਡਾਕਟਰ ਜਗਜੀਤ ਸਿੰਘ ਧੂਰੀ ਤੇ ਮੈਂ ਅੱਜ ਇੱਥੇ ਭੁਪਿੰਦਰਾ ਗਲੋਬਲ ਸਕੂਲ ਦੇ ਵਿੱਚ ਹਾਜ਼ਰ ਹੋਇਆ, ਕਿਉਂਕਿ ਇੱਥੇ ਅੱਜ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਮਰਪਿਤ ਪ੍ਰੋਗਰਾਮ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸ਼ਬਦ ਗਾਇਨ ਹੈ। ਇਸ ਤੋਂ ਉਪਰੰਤ ਸਕੂਲ ਨੇ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪ ਇੱਥੇ ਲਗਾਉਣਾ ਹੈਗਾ। ਸੋ ਮੈਂ ਸਮਝਦਾ ਵੀ ਜਿਹੜਾ ਇਹ ਸਕੂਲ ਦਾ ਉਪਰਾਲਾ ਬਹੁਤ ਵਧੀਆ, ਕਿਉਂਕਿ ਮੈਂ ਪੰਜਾਬ ਦੇ ਸਾਰੇ ਸਕੂਲਾਂ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੇ ਸਕੂਲਾਂ ਨੂੰ ਇਹ ਸੁਨੇਹਾ ਦਿੱਤਾ ਸੀ ਕਿ ਆਪਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਰੰਗਾ ਰੰਗ ਪ੍ਰੋਗਰਾਮ ਨਾ ਕਰਕੇ ਉਹਦੀ ਬਜਾਏ ਅਸੀਂ ਚੰਗੇ ਪ੍ਰੋਗਰਾਮ ਕਰੀਏ, ਜਿਹਦੇ ਨਾਲ ਜਿਹੜਾ ਵਿਦਿਆਰਥੀਆਂ ਨੂੰ ਸੇਧ ਮਿਲੇ। ਸੋ ਮੈਂ ਇੱਥੋਂ ਦੇ ਜਿਹੜੇ MD ਨੇ ਲਖਵੀਰ ਕੌਰ ਜੀ ਤੇ ਇੱਥੋਂ ਦੇ ਪ੍ਰਿੰਸੀਪਲ ਤੇ ਸਾਰੇ ਸਮੂਹ ਸਟਾਫ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਬਹੁਤ ਸੋਹਣਾ ਉਪਰਾਲਾ ਕੀਤਾ, ਜਿਸ ਦੇ ਵਿੱਚ ਇੱਕ ਚੰਗਾ ਮੈਸੇਜ ਸੁਸਾਇਟੀ ਦੇ ਵਿੱਚ ਜਾਊਗਾ ਤੇ ਇਹ ਸ਼ਹਾਦਤ ਦੇ ਦਿਨਾਂ ਦੇ ਵਿੱਚ ਇੱਕ ਖੂਨਦਾਨ ਕੈਂਪ ਇੱਕ ਬਹੁਤ ਵੱਡਾ ਯੋਗਦਾਨ ਹੋਊ।
ਬਾਕੀ ਸਰ, ਜੋ ਨਵੀਂ ਪਿਰਤ ਪਾਈ ਹੈ ਤੁਸੀਂ, ਮਤਲਬ ਖੂਨਦਾਨ ਕੈਂਪ ਲਾਉਣ ਦੀ ਇਹਨਾਂ ਦਿਨਾਂ ਦੇ ਵਿੱਚ ਔਰ ਆਉਣ ਵਾਲੇ ਸਮੇਂ ਦੇ ਵਿੱਚ ਦੂਜੇ ਵੀ ਸਕੂਲਾਂ ਨੂੰ ਲੱਗਦਾ ਤੁਹਾਨੂੰ ਕਿ ਇਹਦੀ ਮਤਲਬ ਵਧੀਆ ਰਹੇਗਾ ਉਹਨਾਂ ਵਾਸਤੇ?
ਜੀ, ਦੇਖੋ, ਅਸੀਂ ਪੰਜਾਬ ਦੇ 6500 ਸਕੂਲ ਇੱਕ ਪਲੇਟਫਾਰਮ ਦੇ ਉੱਤੇ ਹੈਗੇ ਹਾਂ ਤੇ ਅਸੀਂ ਵਿੱਦਿਆ ਦਾ ਦਾਨ ਤਾਂ ਪਹਿਲੇ ਦਿਨ ਤੋਂ ਹੀ ਕਰ ਰਹੇ ਹਾਂ, ਪਰੰਤੂ ਉਹਦੇ ਨਾਲ ਨਾਲ ਜਿਹੜਾ ਖੂਨਦਾਨ ਹੈਗਾ, ਮੈਂ ਸਮਝਦਾ ਵੀ ਇਹ ਇੱਕ ਮਹਾਨ ਦਾਨ ਹੈ, ਕਿਉਂਕਿ ਜਦੋਂ ਜਿਵੇਂ ਵਿੱਦਿਆ ਜਿਹੜੀ ਹੈਗੀ ਆ, ਉਹ ਜਿਵੇਂ ਸੁਚੇਤ ਕਰਕੇ ਲੋਕਾਂ ਨੂੰ ਜਿਹੜਾ ਹੈਗਾ ਜਾਗਰੂਕ ਕਰਦੀ ਹੈ, ਉਹਨਾਂ ਦੀ ਸਿਹਤ ਸੰਬੰਧੀ ਸੰਭਾਲ ਕਰਦੀ ਹੈ, ਉਸ ਤਰ੍ਹਾਂ ਹੀ ਇਹ ਖੂਨਦਾਨ ਜਿਹੜਾ ਹੈਗਾ ਇਹ ਜਾਨ ਬਚਾਉਂਦਾ। ਸੋ ਇਸ ਤਰ੍ਹਾਂ ਦੀ ਪਿਰਤ ਅਸੀਂ ਪੰਜਾਬ ਦੇ ਸਾਰੇ ਸਕੂਲਾਂ ਵਿੱਚ ਪਾਈ ਹੈ। ਅੱਜ ਬਹੁਤ ਸਾਰੇ ਸਕੂਲਾਂ ਵਿੱਚ ਕੈਂਸਰ ਚੈੱਕਅਪ ਕੈਂਪ ਲੱਗ ਰਹੇ ਨੇ, ਕਿਤੇ ਖੂਨਦਾਨ ਕੈਂਪ ਲੱਗ ਰਹੇ ਨੇ, ਕਿਤੇ ਆਰਟੀਫਿਸ਼ੀਅਲ ਅੰਗਾਂ ਦੇ ਕੈਂਪ ਲੱਗ ਰਹੇ ਨੇ। ਸੋ ਉਸ ਦੇ ਨਾਲ ਹੀ ਅਸੀਂ ਅੱਜ ਪੰਜਾਬ ਦੇ ਸਾਰੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਪ੍ਰੇਰਿਤ ਕੀਤਾ ਵੀ ਉਹ ਆਪਦੇ ਘਰਾਂ ਤੋਂ ਜਿਹੜੇ ਕੱਪੜੇ ਨੇ, ਜੋ ਉਹਨਾਂ ਦੇ ਵਾਧੂ ਪਏ ਨੇ, ਉਹ ਲੋੜਵੰਦਾਂ ਨੂੰ ਦੇਣ। ਉਹਦੇ ਨਾਲ ਹੀ ਦੁੱਧ ਦੇ ਲੰਗਰ ਲਗਾਏ ਗਏ ਨੇ। ਸੋ ਅਸੀਂ ਇਹ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਸਕੂਲ ਕਿਸੇ ਵੀ ਰੰਗਾ ਰੰਗ ਪ੍ਰੋਗਰਾਮ ਜਾਂ ਕੋਈ ਇਸ ਤਰ੍ਹਾਂ ਦੇ ਭੰਗੜਾ ਗਿੱਧਾ ਦੇ ਪ੍ਰੋਗਰਾਮ ਨਾ ਕਰਕੇ ਅਸੀਂ ਗੁਰਬਾਣੀ ਦਾ ਵਿਚਾਰ।
ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਭੁਪਿੰਦਰਾ ਗਲੋਬਲ ਸਕੂਲ ਵਿਖੇ ਖੂਨਦਾਨ ਕੈਂਪ ਲਗਾਇਆ ਹੈ, ਜੋ ਕਿ ਸਾਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ। ਅਸੀਂ ਸਮਝਦੇ ਹਾਂ ਕਿ ਅਸੀਂ ਆਪਣੇ ਸਮਾਜ ਲਈ ਇੱਕ ਐਜੂਕੇਸ਼ਨ ਦੇ ਰਹੇ ਹਾਂ, ਇੱਕ ਅੱਛਾ ਅਸੀਂ ਮੈਸੇਜ ਕਨਵੇ ਕਰ ਰਹੇ ਹਾਂ ਸਾਰੇ ਆਪਣੇ ਸਮਾਜ ਨੂੰ, ਤਾਂ ਅਸੀਂ ਇੱਕ ਪਹਿਲ ਦੇ ਤੌਰ 'ਤੇ ਇੱਕ ਨਵੀਂ ਸ਼ੁਰੂਆਤ ਕਰੀਏ ਕਿ ਅਸੀਂ ਖੂਨਦਾਨ ਕੈਂਪ ਅਸੀਂ ਜੋ ਲਗਾਇਆ ਹੈ ਤਾਂ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ। ਹੋਰ ਤਾਂ ਅਸੀਂ ਕੁਛ ਨਹੀਂ ਵੱਡਾ ਕਰ ਸਕਦੇ, ਤਾਂ ਸਾਡੀ ਇੱਕ ਇਹ ਛੋਟੀ ਜਿਹੀ ਸ਼ੁਰੂਆਤ ਹੈ। ਅਸੀਂ ਉਮੀਦ ਕਰਾਂਗੇ ਕਿ ਹੋਰ ਸਕੂਲ ਵੀ ਇਹ ਚੀਜ਼ਾਂ ਨੂੰ ਦੇਖ ਕੇ ਸਾਡੀ ਇਸ ਪਹਿਲ ਕਦਮੀ ਵਿੱਚ ਸਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਅੱਗੇ ਚੱਲਣਗੇ।
ਔਰ ਮੈਮ, ਕਿੰਨੇ ਕੁ ਯੂਨਿਟ ਹੋਣ ਦੀ ਉਮੀਦ ਹੈ ਅੱਜ?
ਸਰ, ਅਪਰੋਕਸੀਮੇਟ 125 ਯੂਨਿਟਸ ਦਾ ਸਾਨੂੰ ਲੱਗ ਰਿਹਾ ਵੀ ਹੋ ਜਾਏਗਾ, because ਸਾਡੇ ਮਤਲਬ ਬਹੁਤ ਹੀ ਉਤਸ਼ਾਹ ਇਸ ਚੀਜ਼ ਦਾ ਦੇਖਣ ਨੂੰ ਮਿਲਿਆ। ਸਾਡੇ ਟੀਚਰ, ਡਰਾਈਵਰ, ਕੰਡਕਟਰ, ਸਾਡੇ ਪੇਰੈਂਟਸ, ਮੋਰ ਓਵਰ ਅੱਗੇ ਉਹਨਾਂ ਦੇ ਫਰੈਂਡ ਸਰਕਲਸ ਦੇ ਵਿੱਚੋਂ ਸਾਨੂੰ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਐਂਡ ਮੋਰ ਓਵਰ ਮੈਂ ਅਤੇ ਪ੍ਰਿੰਸੀਪਲ ਮੈਮ, ਸਾਡੇ ਕੁਝ ਟੀਚਰਸ ਵੀ, ਅਸੀਂ ਪਹਿਲੀ ਵਾਰ ਜ਼ਿੰਦਗੀ 'ਚ ਅਸੀਂ 40 ਸਾਲ ਦੀ ਉਮਰ 'ਚ ਆ ਕੇ ਰਕਤਦਾਨ ਕਰ ਰਹੇ ਹਾਂ, ਤਾਂ ਮੈਂ ਸਮਝਦੀ ਹਾਂ ਇੱਕ ਬਾਬਾ ਜੀ ਵੱਲੋਂ ਇੱਕ ਬੜਾ ਚੰਗਾ ਇਸ਼ਾਰਾ ਹੈ ਕਿ ਚਲੋ ਅਸੀਂ ਵੀ ਆਪਣਾ ਥੋੜ੍ਹਾ ਜਿਹਾ ਕੰਟਰੀਬਿਊਸ਼ਨ ਇਸ ਨੋਬਲ ਕੌਜ਼ ਦੇ ਵਿੱਚ ਪਾਈਏ।
ਔਰ ਇੰਟਰਨਲ ਸੈਟੀਸਫੈਕਸ਼ਨ ਕਿੰਨੀ ਕੁ ਹੈ ਅੱਜ?
ਸਰ, ਬਹੁਤ ਜ਼ਿਆਦਾ ਇੰਟਰਨਲ ਸੈਟਿਸਫੈਕਸ਼ਨ ਹੈ ਕਿ ਜਿਵੇਂ ਅਸੀਂ ਇਹ ਦਿਨਾਂ ਦੇ ਵਿੱਚ ਫੰਕਸ਼ਨਸ ਰੱਖ ਲੈਂਦੇ ਹਾਂ ਤਾਂ ਮਨ ਨੂੰ ਕਿਤੇ ਨਾ ਕਿਤੇ ਇੱਕ ਗਿਲਟ ਮਹਿਸੂਸ ਹੁੰਦਾ ਸੀਗਾ ਕਿ ਅਸੀਂ ਕੁਛ ਆਪਣੇ ਸਮਾਜ ਲਈ ਕੁਛ ਨਹੀਂ ਕਰ ਸਕੇ। ਅੱਜ ਮਤਲਬ ਮੈਂ ਸਮਝਦੀ ਹਾਂ ਅੱਜ ਵਾਹਿਗੁਰੂ ਜੀ ਦੀ ਬੜੀ ਸਾਡੇ 'ਤੇ ਕਿਰਪਾ ਹੋਈ ਹੈ ਕਿ ਬਾਬਾ ਜੀ ਨੇ ਸਾਨੂੰ ਸਹੀ ਰਸਤਾ ਦਿਖਾਇਆ। ਇਹ ਚੀਜ਼ ਕਰਕੇ ਸਰ ਅੱਜ ਇੰਨੀ ਜ਼ਿਆਦਾ ਤਸੱਲੀ ਹੈ ਕਿ ਚਲੋ ਕੁਛ ਨਾ ਸਹੀ ਕਿ ਕੁਛ ਇਹ ਕਤਰੇ ਜਿਹੜੇ ਖੂਨ ਦੇ ਨੇ, ਕਿਤੇ ਨਾ ਕਿਤੇ ਮਤਲਬ ਇਹ ਸਾਡੀ ਚੰਗੇ ਕੰਮਾਂ ਦੇ ਵਿੱਚ ਕਿਤੇ ਨਾ ਕਿਤੇ ਵਾਹਿਗੁਰੂ ਜੀ ਜ਼ਰੂਰ ਇਹਨੂੰ ਸਮਰਪਿਤ ਕਰਨਗੇ।
ਜੀ ਮੈਮ, ਤੁਹਾਡਾ ਸ਼ੁਭ ਨਾਮ ਜੀ?
ਸਤਬੀਰ ਕੌਰ ਸਾਹੀ।
ਜੀ ਮੈਮ, ਕੀ ਕਹਿਣਾ ਚਾਹੋਗੇ, ਕੀ ਉਪਰਾਲਾ ਕੀਤਾ ਅੱਜ?
ਸਰ, ਇਹ ਜੋ ਵੀਕ ਚੱਲ ਰਿਹਾ ਹੈ, ਇਹ ਅਸੀਂ ਕਹਿੰਦੇ ਕਿ ਸਾਰੇ ਸੰਸਾਰ ਦੇ ਵਿੱਚ ਪ੍ਰਚਲਿਤ ਹੈ ਕਿ ਜਿਹੜਾ ਸ਼ਹੀਦੀ ਵੀਕ ਮੰਨਿਆ ਜਾਂਦਾ ਹੈ, ਜੋ ਸੰਸਾਰ ਦੇ ਵਿੱਚ ਐਡੀ ਵੱਡੀ ਕੁਰਬਾਨੀ ਨਾ ਤਾਂ ਕਿਸੇ ਨੇ ਦੇਖੀ ਹੈ, ਨਾ ਹੀ ਕਿਸੇ ਨੇ ਕਰੀ ਹੋਊਗੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ। ਤਾਂ ਸਾਰੇ ਆਪਾਂ ਪੰਜਾਬ ਕੀ, ਭਾਰਤ ਕੀ, ਵਿਸ਼ਵ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਗੁਰੂ ਗੋਬਿੰਦ ਸਿੰਘ ਜੀ ਦਾ ਜੋ ਪਰਿਵਾਰ ਖੇਰੂ ਖੇਰੂ ਹੋ ਗਿਆ, ਤਾਂ ਉਸ ਨੂੰ ਸਮਰਪਿਤ ਹਰ ਜਗ੍ਹਾ 'ਤੇ ਪਾਠ ਪੂਜਾ ਹੋ ਰਹੇ ਨੇ, ਲੰਗਰ ਲੱਗ ਰਹੇ ਨੇ, ਸਭਾਵਾਂ ਲੱਗਦੀਆਂ ਨੇ, ਸਭ ਕੁਛ ਹੋ ਰਿਹਾ ਹੈ। ਪਰ ਅਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰਦੇ ਕਿ ਅਸੀਂ ਕਿਸੇ ਵੀ ਚੀਜ਼ ਦਾ ਹਿੱਸਾ ਨਹੀਂ ਬਣ ਪਾਉਂਦੇ। ਇਸੇ ਸੋਚ ਨੂੰ ਲੈ ਕੇ ਸਾਡੇ ਮੈਡਮ ਡਾਇਰੈਕਟਰ ਲਖਵੀਰ ਕੌਰ ਢੀਂਡਸਾ ਅਤੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਤਾਂ ਅਸੀਂ ਡਿਸਾਈਡ ਕੀਤਾ ਕਿ ਅਸੀਂ ਸਕੂਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਵਾਂਗੇ। ਅਸੀਂ ਵੀ ਆਪਣਾ ਖੂਨ ਕਿਤੇ ਨਾ ਕਿਤੇ ਸਮਰਪਿਤ ਕਰ ਦਈਏ, ਕਿਉਂਕਿ ਜਿੰਨਾ ਉਹਨਾਂ ਬੱਚਿਆਂ ਨੇ ਸਾਨੂੰ ਅੱਜ ਦਾ ਜੋ ਅਸੀਂ ਇੱਕ ਜੀਵਨ ਸਰਦਾਰੀ ਵਾਲਾ ਜੀਵਨ ਜੀ ਰਹੇ ਹਾਂ, ਉਸ ਦੇ ਲਈ ਆਪਣਾ ਉਹਨਾਂ ਨੇ ਖੂਨ ਵਹਾਇਆ, ਤਾਂ ਅਸੀਂ ਕਿਸੇ ਦੂਸਰੇ ਦੀ ਹੈਲਪ ਕਰਕੇ ਅਸੀਂ ਇਹ ਕਰ ਸਕੀਏ। ਦੇਖੋ, ਡੋਨੇਸ਼ਨ ਅਸੀਂ ਪਹਿਲਾਂ ਵੀ ਬਹੁਤ ਕਰਦੇ ਹਾਂ, ਠੀਕ ਹੈ, ਕਈ ਬੱਚੇ ਫ੍ਰੀ ਵੀ ਪੜ੍ਹਦੇ ਨੇ, ਅਸੀਂ ਫੂਡ ਡੋਨੇਸ਼ਨ ਵੀ ਕਰਦੇ ਹਾਂ, ਕਲੋਥ ਦੀ ਡੋਨੇਸ਼ਨ ਵੀ ਕਰਦੇ ਹਾਂ, ਬਟ ਇਹ ਜੋ ਡੋਨੇਸ਼ਨ ਦਾ ਅਸੀਂ ਅੱਜ ਕੈਂਪ ਲਗਾਇਆ ਹੈ, ਇਹ ਫਸਟ ਟਾਈਮ ਲਗਾਇਆ ਅਤੇ ਇਸ ਬਾਰੇ ਮੈਂ ਮਤਲਬ ਕਿ ਮੇਰੇ ਕੋਲ ਸ਼ਬਦ ਨਹੀਂ ਜੁੜ ਰਹੇ ਕਿ ਮੈਂ ਇਸ ਚੀਜ਼ ਨੂੰ ਕਿਵੇਂ ਬਿਆਨ ਕਰਾਂ ਕਿ ਇੰਨਾ ਵੱਡਾ ਅਸੀਂ ਕਦੇ ਇਮੈਜਿਨ ਨਹੀਂ ਕਰ ਸਕਦੇ ਸੀ ਕਿ ਕਦੀ ਅਸੀਂ ਇਸ ਤਰ੍ਹਾਂ ਦਾ ਕੋਈ ਸੋਸ਼ਲ ਵੀ ਐਕਟੀਵਿਟੀ ਅਸੀਂ ਔਰਗਨਾਈਜ਼ ਕਰ ਸਕਦੇ ਹਾਂ।
ਇੰਟਰਨਲ ਸੈਟੀਸਫੈਕਸ਼ਨ ਹੈ ਜੀ?
ਸਰ, ਸਪੀਚਲੈਸ। ਮੈਂ ਕਹਿ ਰਹੀ ਹਾਂ, ਆਉਣ ਵਾਲੀਆਂ, ਜਿਵੇਂ ਕਹਿੰਦੇ ਇੱਕ ਸਕੂਨ ਦੀ ਨੀਂਦ ਹੁੰਦੀ ਹੈ ਕਿ ਖੈਰ ਅਸੀਂ ਕੁਛ
ਕੀ ਸ਼ੁਭ ਨਾਮ ਹੈ ਸਰ ਤੁਹਾਡਾ?
ਸੁਖਵਿੰਦਰ ਸਿੰਘ ਲਸੋਈ।
ਸੁਖਵਿੰਦਰ ਜੀ, ਅੱਜ ਬਲੱਡ ਡੋਨੇਟ ਕੀਤਾ, ਕੀ ਕਹੋਗੇ ਅੱਜ ਦੇ ਦਿਨ?
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਖਤੇ ਜਿਗਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਭੁਪਿੰਦਰਾ ਗਲੋਬਲ ਵੱਲੋਂ, ਸਕੂਲ ਵੱਲੋਂ ਜੋ ਖੂਨਦਾਨ ਕੈਂਪ ਲਾਇਆ ਗਿਆ, ਇਹ ਇੱਕ ਬਹੁਤ ਵਧੀਆ ਉਪਰਾਲਾ। ਕਿਸੇ ਲੋੜਵੰਦ ਦੀ ਮਦਦ ਕੀਤੀ ਜਾਂਦੀ ਹੈ ਇਹਦੇ ਨਾਲ। ਇਹੋ ਜਿਹੇ ਉਪਰਾਲੇ ਇਹੋ ਜਿਹੇ ਦਿਨਾਂ ਨੂੰ ਸਮਰਪਿਤ ਜ਼ਰੂਰ ਕਰਨੇ ਚਾਹੀਦੇ ਹਨ।
ਕਿਵੇਂ ਲੱਗਿਆ ਤੁਹਾਨੂੰ, ਮਤਲਬ ਅੱਗੇ ਜਿਹੜੇ ਦੂਸਰੇ ਸਕੂਲ ਆ ਉਹਨਾਂ ਨੂੰ ਵੀ ਕਰਨਾ ਚਾਹੀਦਾ, ਇਸ ਤਰ੍ਹਾਂ ਕੀ ਸੋਚਦੇ ਹੋ?
ਇਹ ਹਰੇਕ ਸਕੂਲ ਨੂੰ ਕਰਨਾ ਚਾਹੀਦਾ ਹੈ। ਜਿਹੜੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਜੇ ਉਹ ਸਰਕਾਰ ਉਸ ਨੂੰ ਕਹੇ ਤਾਂ ਸਰਕਾਰ ਉਹ ਹੋਰ ਨਾਂ ਦੇਵੇਗੀ। ਜਿਹੜਾ ਪੰਥ ਹੈ, ਪੰਥ ਨੇ ਉਹਨੂੰ ਸਾਕਾ ਸਰਹੰਦ ਦਾ ਨਾਂ ਦਿੱਤਾ ਹੈ। ਭਾਵੇਂ ਉਹ 84 'ਚ ਨਸਲਕੁਸ਼ੀ ਹੋਈ, 84 ਦੀ ਨਸਲਕੁਸ਼ੀ ਨੂੰ ਸਰਕਾਰ ਨੇ ਦੰਗਾ ਕਿਹਾ। ਇਹ ਸਿੱਖ ਕੌਮ ਨਾਲ ਵਧੀਕੀ ਹੈ ਜੋ ਸਮੇਂ-ਸਮੇਂ ਦੀਆਂ ਸਰਕਾਰਾਂ ਕਰਦੀਆਂ ਆਈਆਂ ਨੇ। ਇਹੋ ਜਿਹੇ ਕੈਂਪ ਲਾਉਣ ਦੇ ਨਾਲ ਨਾਲੇ ਤਾਂ ਬੱਚੇ ਪ੍ਰੇਰਿਤ ਹੁੰਦੇ ਨੇ ਸਿੱਖੀ ਵੱਲ, ਨਾਲੇ ਕਿਸੇ
ਕੀ ਸ਼ੁਭ ਨਾਮ ਹੈ ਡਾਕਟਰ ਸਾਹਿਬ?
ਮੇਰਾ ਨਾਮ ਡਾਕਟਰ ਯਾਦਵਿੰਦਰ ਸਿੰਘ ਹੈ ਜੀ। ਅਸੀਂ ਸਿਵਲ ਹਸਪਤਾਲ ਮਲੇਰਕੋਟਲਾ ਵੱਲੋਂ ਆਏ ਹਾਂ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੱਥੇ BGS school ਵਾਲਿਆਂ ਨੇ ਇੱਕ ਬਹੁਤ ਹੀ ਨੇਕ ਕੰਮ, ਬਲੱਡ ਕੈਂਪ ਲਗਵਾਇਆ, ਖੂਨਦਾਨ, ਜਿਹੜਾ ਕਿ ਮਹਾਂਦਾਨ ਹੁੰਦਾ ਹੈ, ਅਤੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਫਿਊਚਰ 'ਚ ਵੀ ਇਹ ਲਗਾਉਂਦੇ ਰਹਿਣ।
ਬਾਕੀ ਕਿੰਨੇ ਕੁ ਯੂਨਿਟ ਹੋਣ ਦੀ ਉਮੀਦ ਹੈ ਜੀ ਸ਼ਾਮ ਤੱਕ?
ਸਾਨੂੰ ਉਮੀਦ ਹੈ ਜੀ 70 ਤੋਂ 100 ਯੂਨਿਟ ਹੋ ਜਾਣਗੇ ਸਾਡੇ ਕੋਲ, ਜਿਹੜੇ ਹਿਸਾਬ ਨਾਲ ਜ਼ੋਰਾਂ 'ਤੇ ਕੰਮ ਚੱਲਦਾ ਪਿਆ। ਅਰਾਊਂਡ 40-45 ਯੂਨਿਟ ਤਾਂ ਹੋ ਵੀ ਗਏ ਨੇ ਕੁਛ ਕੁ ਘੰਟਿਆਂ ਦੇ ਵਿੱਚ ਹੀ। ਅਤੇ ਸਾਰਿਆਂ ਦਾ ਬੜਾ ਜੋਸ਼ ਦਿਖਦਾ ਪਿਆ ਅਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਆਸ-ਪਾਸ ਦੇ ਲੋਕਾਂ ਦਾ ਜਿਹੜੇ ਆ ਕੇ ਉਰੇ ਪਾਰਟ ਲੈ ਰਹੇ ਨੇ ਇਹਦੇ ਵਿੱਚ।
ਔਰ ਆਮ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਸੰਬੰਧੀ?
ਇਸ ਸੰਬੰਧੀ ਦੇਖੋ ਜੀ, ਖੂਨ ਇੱਕ ਬਹੁਤ ਹੀ ਇਹੋ ਜਿਹੀ ਚੀਜ਼ ਹੈ ਜਿਹੜੀ ਇੱਕ ਜ਼ਿੰਦਗੀ ਬਖਸ਼ਦੀ ਹੈ ਸਾਰਿਆਂ ਨੂੰ। ਜਿਨ੍ਹਾਂ ਦਾ ਨਹੀਂ ਬਣਦਾ, ਆਪਾਂ ਦਾਨ ਕਰਕੇ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਦੇ ਸਕਦੇ ਹਾਂ। ਤਾਂ ਜੇ ਤੁਹਾਡੇ ਹੱਥ ਵਿੱਚ ਹੈ, ਜ਼ਰੂਰ ਖੂਨਦਾਨ ਕਰੋ। ਸ਼ੁਕਰੀਆ ਜੀ।